ਨਮਸਕਾਰ ਜੀ, welcome Samana Today news. ਪਿਛਲੇ ਇੱਕ ਸਾਲ ਤੋਂ ਥਾਣਾ ਸਿਟੀ ਵਿੱਚ ਤਾਇਨਾਤ ਜੀ ਐਸ ਸਿਕੰਦ, ਜੋ ਐਸ ਐਚ ਓ ਵੱਲੋਂ ਤੈਨਾਤ ਸਨ, ਜਿਨ੍ਹਾਂ ਦੀ ਕਾਰਗੁਜ਼ਾਰੀ ਨੂੰ ਦੇਖਦਿਆਂ ਉਹਨਾਂ ਨੂੰ ਡੀ ਐਸ ਪੀ ਬਣਾਇਆ ਗਿਆ। ਅੱਜ ਥਾਣਾ ਸਿਟੀ ਵਿੱਚ ਲੋਕ ਵਧਾਈਆਂ ਦੇਣ ਲਈ ਆ ਰਹੇ ਹਨ। ਇਸ ਮੌਕੇ ਮਦਨ ਮਿੱਤਲ ਟਿੰਕਾ ਗਾਜੇਵਾਸ ਨੇ ਕਿਹਾ ਕਿ ਸਮਾਣਾ ਵਿੱਚ ਪਿਛਲੇ ਇੱਕ ਸਾਲ ਤੋਂ ਗੁੰਡਾਗਰਦੀ ਘਟੀ ਹੈ। ਜੇਕਰ ਸਮਾਣਾ ਵਿੱਚ ਹੀ ਜੀ ਐਸ ਸਿਕੰਦ ਡੀਐਸਪੀ ਰਹਿਣ ਤਾਂ ਗੁੰਡਾਗਰਦੀ ਅਤੇ ਚੋਰਾਂ ਨੂੰ ਨੱਥ ਪਵੇਗੀ। ਇਸ ਮੌਕੇ ਜੀ ਐਸ ਸਿਕੰਦ ਨੇ ਕਿਹਾ ਕਿ ਪੰਜਾਬ ਸਰਕਾਰ, ਡੀਆਈਜੀ, ਐਸਐਸਪੀ ਦੇ ਧੰਨਵਾਦ ਕਰਦਾ ਹਾਂ, ਮੈਨੂੰ ਅੱਠ ਸਾਲ ਬਾਅਦ ਮੇਰੀ ਪ੍ਰਮੋਸ਼ਨ ਡੀਐਸਪੀ ਵੱਲੋਂ ਕੀਤੀ ਗਈ ਹੈ। ਇਸ ਮੌਕੇ ਕਪੂਰਚੰਦ ਬਾਂਸਲ ਵੀ ਹਾਜ਼ਰ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਸਾਹਿਬ ਸਾਡੇ ਪਟਿਆਲਾ ਰੇਂਜ ਸ਼੍ਰੀ ਹਰਚਰਨ ਸਿੰਘ ਭੁੱਲਰ, ਐਸਐਸਪੀ ਪਟਿਆਲਾ ਸ਼੍ਰੀ ਆ ਵਰੁਣ ਸਰ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਐਫਰਟਸ ਨਾਲ ਸਾਡੀ ਇਹ ਪ੍ਰਮੋਸ਼ਨ ਹੋਈ ਹੈ। ਅਸੀਂ ਟੋਟਲ ਵੀਹ ਇੰਸਪੈਕਟਰ ਹੋਏ ਹਾਂ ਇੱਥੇ ਪ੍ਰਮੋਟ ਐਜ਼ ਅ ਡੀਐਸਪੀ ਤੇ ਪੰਜਾਬ ਸਰਕਾਰ, ਸੀਐਮ ਸਾਹਿਬ ਦੇ
ਗੱਲ ਸਮਾਣੇ ਵਾਸਤੇ ਜੀ ਸਾਡੇ ਇੰਸਪੈਕਟਰ ਸਾਹਿਬ ਜੀਐਸ ਕੰਜੀ ਨੂੰ ਅੱਜ ਡੀਐਸਪੀ ਬਣਾਇਆ ਗਿਆ ਸਰਕਾਰ ਵੱਲੋਂ, ਸੋ ਮੈਂ ਜੀਐਸ ਕੰਜੀ ਨੂੰ ਮੁਬਾਰਕਾਂ ਵੀ ਦਿੰਦਾ ਤੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦਾ ਵੀ ਸਾਡੇ ਬਹੁਤ ਹੀ ਵਧੀਆ ਹੋਣਹਾਰ ਅਫਸਰ ਨੇ, ਬਹੁਤ ਵਧੀਆ ਅਫਸਰ ਨੇ, ਜੋ ਸਾਡੇ ਸਮਾਣੇ ਲਈ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਕੰਮ ਕਰਨਗੇ।
ਸਮਾਣੇ ਲਿਖੇ ਇਲਾਕੇ ਦੀ ਸਾਡੀ ਬੜੀ ਸੇਵਾ ਕਰ ਰਹੇ ਨੇ। ਇਹਨਾਂ ਦਾ ਪੂਰੇ ਪੰਜਾਬ 'ਚ ਨਾਮ ਆ ਸਿਕੰਦ ਸਾਹਿਬ ਦਾ। ਇਸ ਕਰਕੇ ਮੈਂ ਆਪਣੇ ਵੱਲੋਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਓਕੇ।